ਅਈਆ, ਹੁਣ ਅਸੀਂ ਸਾਰੇ ਬਰੀ ਵਾਲੇ ਸੂਟ ਦੇਖਣ ਲੱਗੇ। ਜਿਹੜਾ ਤੂੰ ਸੋਚ ਕੇ ਆਈ ਸੀਗੀ ਇਟਲੀ ਤੇ ਉਹ ਤੇਰਾ ਸੁਪਨਾ ਪੂਰਾ ਹੋਇਆ। ਚਾਚੂ ਨੂੰ ਜਿਤਾਉਣ ਲਈ ਕਾਲਾ ਜਾਦੂ ਕਰਦਾ ਸੱਪ। ਇਹ ਹੁੰਦਾ ਜੈਤੂਨ।
ਕਰੋੜੀ ਲੜ ਜੇ।
ਆਹ ਦੇ ਲੋ, ਸੁੱਕਾ ਸੁੱਕਦੇ ਆ, ਸੱਪ ਲੜਾਉਂਦੇ ਸਾਰਿਆਂ ਦੇ। ਬੱਚੇ ਵੀ ਅੱਜ ਪੂਰੇ ਖੁਸ਼ ਵਾ, ਬੱਚਿਆਂ ਦੇ ਮਾਸੜ ਤੇ ਮਾਸੀ। Sat sri akal ji sarea nu, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਹੈਗਾ, ਸਾਡੇ ਘਰ ਇੱਕ ਬਹੁਤ ਸਪੈਸ਼ਲ ਗੈਸਟ ਆਉਣ ਲੱਗੇ ਆ। ਮੇਰੇ ਲਈ ਬਹੁਤ ਸਪੈਸ਼ਲ ਵਾ, ਕਿਉਂਕਿ ਹੁਣ ਮੇਰੇ ਭਾਬੀ ਤੇ ਭਤੀਜਾ ਆਏ ਹੋਏ ਸੀ, ਉਹ ਚਲੇ ਗਏ ਤੇ ਹੁਣ ਆਪਣੇ ਘਰੇ ਇੱਕ ਹੋਰ ਗੈਸਟ ਆਊਗਾ। ਇਹ ਮੈਨੂੰ ਮਿਲਿਆ ਨੂੰ ਇਹਨਾਂ ਨੂੰ ਤਿੰਨ ਚਾਰ ਮਹੀਨੇ ਹੋ ਗਏ। ਮੇਰੇ ਇੰਡੀਆ ਗਈ ਤੋਂ ਪਹਿਲਾਂ ਆਏ ਸੀ, ਮੈਂ ਇੰਡੀਆ ਗਈ ਸੀ ਤੇ ਹੁਣ ਫਿਰ ਅੱਜ ਆਪਣੇ ਕੋਲ ਆਉਣਗੇ। ਉਹਨਾਂ ਨੂੰ ਮਿਲੀਆਂ ਵਾ ਛੁੱਟੀਆਂ, ਕਾਫੀ ਦਿਨ ਆਪਣੇ ਕੋਲ ਰਹਿਣਗੇ। ਸਾਡੇ ਘਰ ਦੇ ਵਿੱਚ ਇੱਦਾਂ ਇੰਡੀਆ ਵਾਲਾ ਮਾਹੌਲ ਵਾ, ਕੋਈ ਆਉਂਦਾ ਜਾਂਦਾ, ਇੱਦਾਂ ਆਉਂਦੇ ਜਾਂਦੇ ਰਹਿੰਦੇ ਸਾਰੇ ਜਾਣੇ। ਫਿਰ ਅਗਲੇ ਦਿਨ ਇੱਕ ਹੋਰ ਗੈਸਟ ਨੇ ਆਉਣਾ, ਉਹਨਾਂ ਨੂੰ ਵੀ ਮਿਲਾਵਾਂਗੇ ਤੁਹਾਨੂੰ। ਤੇ ਹੁਣ ਆਪਾਂ ਕਰਦੇ ਹਾਂ ਡਿਨਰ ਦੀ ਤਿਆਰੀ, ਕਿਉਂਕਿ ਰਾਤ ਨੂੰ ਉਹਨਾਂ ਨੇ ਪਹੁੰਚਣਾ ਅੱਠ ਸਾਢੇ ਅੱਠ। ਡਿਨਰ 'ਚ ਮੈਂ ਸਬਜ਼ੀ 'ਚ ਬਣਾਉਂਗੀ ਲੌਕੀ ਦੀ ਸਬਜ਼ੀ, ਕਿਉਂਕਿ ਆਪਣੇ ਘਰ ਦੀ ਸਬਜ਼ੀ ਆ। ਇੱਦਾਂ ਨਾ ਸੋਚੋ ਵੀ ਗੈਸਟ ਆ ਰਿਹਾ ਤੇ ਲੌਕੀ ਦੀ ਸਬਜ਼ੀ ਖਵਾਉਂਦੇ ਆ। ਉਹ ਇਟਾਲੀਅਨ ਦੇ ਘਰੇ ਕੰਮ ਕਰਦੇ ਕਰਕੇ ਮੈਨੂੰ ਹੁੰਦਾ ਹੈ ਵੀ ਉਹ ਕਹਿ ਦਿੰਦੇ ਵੀ ਸਾਨੂੰ ਇੰਡੀਅਨ ਡਿਸ਼ ਬਣਾ ਕੇ ਖਵਾਓ, ਸਾਗ, ਕੋਈ ਭਿੰਡੀਆਂ ਦੀ ਸਬਜ਼ੀ, ਲੌਕੀ ਦੀ ਸਬਜ਼ੀ, ਕਰੇਲੇ। ਅਤੇ ਫਿਰ ਮੈਂ ਉਹਨਾਂ ਨੂੰ ਜ਼ਿਆਦਾਤਰ ਸਬਜ਼ੀ ਇੱਦਾਂ ਦੀ ਬਣਾ ਕੇ ਖਵਾਉਂਦੀ ਹੁੰਦੀ ਹਾਂ। ਆਪਾਂ ਬਣਾਵਾਂਗੇ ਸਬਜ਼ੀ ਦੁੱਧ ਵਾਲੀ, ਜਿਹੜੀ ਲੌਕੀ ਦੀ ਸਬਜ਼ੀ ਜੇ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਬਣਾਉਂਦੇ ਹਾਂ ਨਾ, ਤਾਂ ਇਹ ਲੌਕੀ ਦੀ ਸਬਜ਼ੀ ਬਹੁਤ ਟੇਸਟੀ ਬਣ ਜਾਂਦੀ ਆ। ਇਹਦੀ ਆਪਾਂ ਇੱਕ ਗਰੇਵੀ ਜਿਹੀ ਤਿਆਰ ਕਰਨੀ ਹੁੰਦੀ ਹੈ, ਜਦੋਂ ਤੜਕਾ ਥੋੜ੍ਹਾ ਜਿਹਾ ਸੰਘਣਾ ਜਿਹਾ ਹੋ ਜਾਂਦਾ ਨਾ, ਅਤੇ ਫਿਰ ਆਪਾਂ ਇਹਦੇ ਵਿੱਚ ਲੌਕੀ ਪਾ ਦੇਣੀ ਆ। ਡਿਨਰ ਦੇ ਨਾਲ ਆਪਾਂ ਕੁਝ ਮਿੱਠਾ ਵੀ ਬਣਾਵਾਂਗੇ ਅਤੇ ਉਹਦੇ ਲਈ ਮੈਂ ਬਣਾਉਂਗੀ ਆਟੇ ਵਾਲੀਆਂ ਸੇਵੀਆਂ। ਇੱਧਰ ਸਾਡੀ ਗਰੇਵੀ ਐਨ ਪੂਰੀ ਤਿਆਰ ਹੋ ਗਈ ਆ, ਘਿਓ ਜਿਹਾ ਛੱਡਤਾ ਉਹਨੇ, ਅਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਆ ਲੌਕੀ। ਅਤੇ ਹੁਣ ਮੈਂ ਵੀ ਨਹਾ ਕੇ ਹੋ ਗਈ ਸੀਗੀ ਫਰੈਸ਼, ਅਤੇ ਜਿਹੜੇ ਆਪਣੇ ਗੈਸਟ ਆ ਰਹੇ ਆ, ਉਹਨਾਂ ਦੀ ਕਾਲ ਆ ਗਈ ਸੀ ਵੀ ਅਸੀਂ ਅਪਰੀਲੀਆ ਸਟੇਸ਼ਨ 'ਤੇ ਆ ਗਏ। ਮੇਰੇ ਹਸਬੈਂਡ ਉਹਨਾਂ ਨੂੰ ਲੈਣ ਗਏ ਆ। ਮੈਂ ਥੋੜ੍ਹੇ ਜਿਹੇ ਚੌਲ ਵੀ ਬਣਾ ਲਏ ਸੀ, ਹੈ ਨਾ, ਹਲਕਾ ਜਿਹਾ ਖਾਣਾ ਰਾਤ ਨੂੰ ਸਹੀ ਰਹਿੰਦਾ ਏ। ਨਾਲ ਮੈਂ ਬਣਾਈ ਸੀਗੀ ਦਾਲ ਧੋਮੀ ਮੂੰਗੀ ਦੀ, ਅਤੇ ਮਿੱਠੇ ਦੇ ਵਿੱਚ ਆਪਾਂ ਬਣਾਈਆਂ ਆਟੇ ਵਾਲੀਆਂ ਸੇਵੀਆਂ, ਇਹ ਵੀ ਮੇਰੀਆਂ ਤਿਆਰ ਹੋ ਗਈਆਂ ਸੀ। ਸਾਰਾ ਖਾਣਾ ਬਣਿਆ ਹੋਵੇ ਨਾ, ਫਿਰ ਆਪਾਂ ਬੈਠ ਕੇ ਗੱਲਾਂ ਬਾਤਾਂ ਕਰਾਂਗੇ, ਇੰਜੋਏ ਕਰਾਂਗੇ, ਹੈ ਨਾ। ਗੈਸਟ ਸਾਡੇ ਪਹੁੰਚ ਗਏ ਆ ਅਤੇ ਮਿਲਾਉਂਦੇ ਆ ਤੁਹਾਨੂੰ ਡਿਨਰ ਤੋਂ ਬਾਅਦ। ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ।
ਸੱਚੀ।
ਹਾਂਜੀ, ਹੁਣ ਸਾਡੇ ਜਿਹੜੇ ਗੈਸਟ ਆਏ ਸੀ, ਜਿੱਦਾਂ ਕਿ ਮੇਰੀ ਭੈਣ, ਛੋਟੀ ਭੈਣ ਤੁਸੀਂ।
ਹਾਂਜੀ, Sat sri akal ji sarea nu।
ਬਹੁਤ ਸਾਰੇ ਭੈਣ ਭਰਾ ਤਾਂ ਜਾਣਦੇ ਨੇ ਇਹਨਾਂ ਨੂੰ। ਤੇ ਅਸੀਂ ਹੁਣ ਸ਼ਾਮ ਨੂੰ ਰੋਟੀ ਖਾ ਲਈ ਸੀ ਤੇ ਹੁਣ ਅਸੀਂ ਆਏ ਸੀ ਬਾਹਰ ਰਾਊਂਡ ਲਾਉਣ। ਜੁਵੀ ਚੱਲਿਆ ਵਾ ਸਾਈਕਲ ਤੇ, ਤੇ ਦੀਦੀ ਹੁਣੀ ਰਹਿੰਦੇ ਆ, ਉੱਧਰ ਨੂੰ ਚੱਲੇ ਆ ਅਸੀਂ। ਹਾਂਜੀ ਰਮਨ, ਦੱਸੋ ਸਾਰਿਆਂ ਨੂੰ, ਕੰਮ ਕਾਰ ਕਿੱਦਾਂ ਚੱਲਦਾ ਤੇਰਾ?
ਬਹੁਤ ਵਧੀਆ।
ਹਮ, ਇਹ ਭੈਣਾਂ ਪੁੱਛਦੀਆਂ ਵੀ ਹੁੰਦੀਆਂ ਕਿੱਥੇ ਕੰਮ ਕਰਦੇ ਤੁਹਾਡੇ ਸਿਸਟਰ।
ਹਾਂਜੀ।
ਦੱਸ ਕਿੱਥੇ ਕਰਦੇ ਆ?
ਨਾਪੋਲੀ।
ਹਮ, ਨਾਪੋਲੀ ਕਾ ਨਹੀਂ ਨਹੀਂ, ਹਾਂ।
ਸਵਿਆਨੋ।
ਉੱਥੋਂ ਪੁੱਤ ਉੱਥੇ ਹੀ ਮੁੜ ਆਇਓ। ਸਾਨੂੰ ਇਹਨਾਂ ਨੂੰ ਪਾਰਕ ਲਿਜਾਣ ਦੀ ਵੀ ਲੋੜ ਨਹੀਂ ਪੈਂਦੀ, ਆਪੇ ਇੱਥੇ ਘੁੰਮ ਲੈਂਦੇ ਆ, ਹਨਾ ਵੀ ਸਹੀ ਆ। ਕਿੱਥੇ ਪਾਰਕ ਲੈ ਕੇ ਜਾਣਾ ਪੈਂਦਾ ਬੱਚਿਆਂ ਨੂੰ। ਹੁਣ ਆਪਾਂ ਸਾਰੇ ਜਣੇ ਚੱਲੇ ਆ ਸੜਕ ਤੇ ਘੁੰਮਣ ਵਾਸਤੇ। ਅੱਜ ਇਹਨਾਂ ਨੂੰ ਸਾਰੇ ਪਾਸੇ ਘੁਮਾਉਣਾ ਆਪਾਂ। ਸ਼ਾਮ ਨੂੰ ਵੈਸੇ ਟ੍ਰੈਫਿਕ ਬਹੁਤ ਹੁੰਦੀ ਆ। ਬੱਚੇ ਵੀ ਅੱਜ ਪੂਰੇ ਖੁਸ਼ ਵਾ। ਬੱਚਿਆਂ ਦੇ ਮਾਸੜ ਤੇ ਮਾਸੀ ਆਏ ਆ। ਮਾਸੜ ਤੇ ਮਾਸੀ ਵੀ ਹੈ ਤੇ ਹੋਰ ਕੀ ਆ?
ਚਾਚਾ ਚਾਚੀ।
ਚਾਚਾ ਚਾਚੀ, ਡਬਲ ਰਿਸ਼ਤੇਦਾਰੀ ਹੈ ਇਹਨਾਂ ਦੀ। ਆਹ ਰੋਡ ਆਪਾਂ ਇੱਥੇ ਘੁੰਮ ਕੇ ਆਉਂਦੇ ਆ। ਸਾਰਾ ਸਾਡੇ ਘਰਾਂ ਦੇ ਕੋਲੇ ਜੈਤੂਨ ਲੱਗਿਆ ਹੋਇਆ ਵਾ, ਘਰੇ ਵੀ ਲੱਗਿਆ ਏ ਤੇ ਉਧਰ ਲੱਗੇ ਨੇ ਅੰਗੂਰ। ਇਹ ਬਿੰਨੋ ਵਾਲੇ ਅੰਗੂਰ ਆ, ਜਿਹਦੀ ਬਿੰਨੋ ਬਣਦੀ ਆ। ਮਿੱਠੇ ਅੰਗੂਰ ਨਹੀਂ, ਵਿੱਚ ਕੋਈ ਕੋਈ ਹੁੰਦਾ ਤਾਂ। ਇਹ ਹੁੰਦਾ ਜੈਤੂਨ। ਐਕਤੀ ਸਾਰਿਆਂ ਦੇ ਲੀਵੇ ਬਹੁਤ ਘੱਟ ਲੱਗਿਆ, ਸਾਡੇ ਵੀ ਘੱਟ ਲੱਗਿਆ। ਇਹ ਸਾਡੇ ਨਾਲ ਦੇ ਖੇਤ ਵਾ, ਉਹਨਾਂ ਦੇ ਲੱਗੇ ਹੋਏ ਨੇ।
ਕੀ ਹੋ ਗਿਆ ਤੈਨੂੰ?
ਹੁਣ ਅਸੀਂ ਸਾਰੇ ਬਰੀ ਵਾਲੇ ਸੂਟ ਦੇਖਣ ਲੱਗੇ ਆ। ਜਿਹੜੇ ਮੈਂ ਇੰਡੀਆ ਤੋਂ ਸੂਟ ਬਣਾ ਕੇ ਲਿਆਈ ਸੀ, ਹੁਣ ਮੈਂ ਆਪਦੀ ਭੈਣ ਨੂੰ ਦਿਖਾਉਂਗੀ ਵੀ ਕੀ ਕੀ ਸ਼ਾਪਿੰਗ ਕੀਤੀ ਅਸੀਂ ਸਾਰੀ, ਤੇ ਫਿਰ ਮੈਨੂੰ ਦੱਸੂਗੀ ਸਾਰੇ ਸੂਟ ਸੋਹਣੇ ਆ। ਇਹਦੀ ਚੁਆਇਸ ਮੇਰੇ ਨਾਲ ਜ਼ਿਆਦਾ ਵਧੀਆ ਵਾ। ਜਦੋਂ ਇੰਡੀਆ ਸੀ ਫਿਰ ਮੈਂ ਇਹਨੂੰ ਵੀ ਵੀਡੀਓ ਕਾਲਿੰਗ ਤੇ ਕਹਿੰਦੀ ਹੁੰਦੀ ਸੀ ਮੈਨੂੰ ਸੂਟ ਪਸੰਦ ਕਰਕੇ ਭੇਜ। ਹੁਣ ਆਪਾਂ ਦੇਖਦੇ ਇਹਦੇ ਰਿਵਿਊ, ਇਹਨੇ ਮੇਰੀ ਪਸੰਦ ਵਧੀਆ ਲੱਗੂ ਕਿ ਨਹੀਂ। ਦੱਸ ਕਿੱਦਾਂ ਲੱਗੇ?
ਬਹੁਤ ਵਧੀਆ।
ਵਧੀਆ ਲੱਗੇ। ਇਹ ਅਸੀਂ ਦੀਵਾਲੀ ਤੇ ਪਾਉਣੇ ਆ। ਸਾਡੀ ਸਾਰੀ ਫੈਮਿਲੀ ਨੇ ਦੀਵਾਲੀ ਤੇ ਇਕੱਠੇ ਹੋਣਾ ਵਾ ਤੇ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਜਿੰਨੀ ਵੀ ਸਾਡੀ Dhaliwal family italy ਦੇ ਵਿੱਚ ਰਹਿੰਦੀ ਆ।
ਹਾਂਜੀ।
ਤੇ ਦੀਵਾਲੀ ਨੂੰ ਸਾਰਿਆਂ ਨੇ ਛੁੱਟੀ ਲੈ ਕੇ ਸਾਡੇ ਕੋਲ ਪਹੁੰਚਣਾ ਤੇ ਆਪਾਂ ਦੀਵਾਲੀ ਧੂਮ-ਧਾਮ ਨਾਲ ਮਨਾਉਣੀ ਆ ਤੇ ਨਵੇਂ ਨਵੇਂ ਸੂਟ ਪਾਵਾਂਗੇ ਉਸ ਦਿਨ, ਪੂਰਾ ਇੰਜੋਏ ਕਰਾਂਗੇ।
ਹਾਂਜੀ।
ਹੁਣ ਇਹ ਦੱਸੂਗੀ ਮੇਰੀ ਚੁਆਇਸ ਵਧੀਆ ਵਾ ਸਾਰੇ ਸੂਟਾਂ ਦੀ। ਆ ਦੇ ਹੁਣ ਆਪਾਂ ਬਰੀ ਵਾਲਿਆਂ ਵਾਂਗੂ ਸਾਰੇ ਸੂਟ ਖਿਲਾਰ ਲਏ। ਸੋਹਣਾ ਨਾ?
ਹਾਂਜੀ।
ਦੁਪੱਟਾ ਇਹਦਾ ਬਹੁਤ ਸੋਹਣਾ ਹੈ, ਪੂਰਾ ਹੈਵੀ ਦੁਪੱਟਾ ਹੈ। ਪਜਾਮੇ ਬਣਾਏ ਜ਼ਿਆਦਾਤਰ ਮੈਂ। ਆਹ ਦੇਖ ਰਮਨ ਦੁਪੱਟਾ। ਇਹ ਅਨਾਰਕਲੀ ਫਰਾਕ ਜੈਸਮੀਨ ਨੂੰ ਕਿਸੇ ਨੇ ਸਟਿਚ ਕਰਕੇ ਗਿਫਟ ਕੀਤੀ ਸੀ, ਬਹੁਤ ਸੋਹਣੀ ਲੱਗੀ ਮੈਨੂੰ। ਪਹਿਲੀਆਂ 'ਚ ਮੰਮੀ ਆਪਾਂ ਨੂੰ ਇਦਾਂ ਦੇ ਸਮਾ ਕੇ ਦਿੰਦੀ ਹੁੰਦੀ ਸੀ ਨਾ।
ਹਾਂਜੀ।
ਜਿਹੜੇ ਪਤਾਤੇ ਆਪਾਂ ਬਣਾਏ ਸੀ ਨਾ, ਲੇਜ਼ ਦੀ ਤਰ੍ਹਾਂ ਹੀ ਬਣਦੇ, ਆਪਾਂ ਬਣਾਏ ਏਅਰ ਫਰਾਇਰ ਦੇ ਵਿੱਚ। ਬੱਚਿਆਂ ਨੂੰ ਲੇਜ਼ ਦੇਣ ਨਾਲੋਂ ਇਦਾਂ ਆਪਾਂ ਬਣਾ ਕੇ ਦੇ ਸਕਦੇ ਹਾਂ, ਨਾਲੇ ਬਹੁਤ ਟੇਸਟੀ ਬਣਦੇ ਆ। ਤੇ ਨਾਲ ਆਪਾਂ ਤਿਆਰ ਕਰ ਰਹੇ ਹਾਂ ਸਾਰਿਆਂ ਵਾਸਤੇ ਖਾਣ ਲਈ ਪੌਪਕੌਰਨ। ਹੁਣ ਸ਼ੁਰੂ ਹੋ ਗਿਆ ਸਾਰੀ ਫੈਮਿਲੀ ਦਾ ਪਲੇ ਟਾਈਮ, ਸਾਰੇ ਕਰਦੇ ਆ ਪਲੇ।
ਓ ਗੋਲ।
ਨਾਲ ਦੀ ਨਾਲ ਸਾਰੇ ਖਾਂਦੇ ਆ ਪੌਪਕੌਰਨ, ਨਮਕੀਨ।
ਜਦੋਂ ਹੁਣ ਆਊਗਾ ਯਾਦ ਰੱਖੀ ਤੂੰ ਦੇਣਾ। ਚਲੋ ਜੱਸੇ, ਇਹ ਜਦੋਂ ਆਊ ਜਦੋਂ ਇੱਕ ਦੋ ਇੱਕ।
ਘਰੇ ਹੀ ਸਾਡਾ ਪਿਕਨਿਕ ਹੁੰਦਾ ਹੈ ਨਾ, ਘਰੇ ਬਹਿ ਕੇ ਅਸੀਂ ਆਪਦਾ ਇੰਜੋਏ।
ਹਾਂਜੀ।
ਨਾਲ ਆਪਾਂ ਬਣਾਈ ਚਾਹ।
Tocca a me. Tocca a te.
ਜੁਬੀ ਨੂੰ ਤਾਂ ਬਹੁਤ ਸੋਹਣਾ ਖੇਡਣਾ ਹੁੰਦਾ ਹੁਣ।
Tocca a Giubi.
ਗੁੱਡ, ਇਹ ਸੋਹਣਾ ਮਾਰ ਲੈਂਦਾ।
Ancora.
ਇੱਥੋਂ। ਸਰ, ਤੁਹਾਡੀ ਕਿਹੜੀ ਲਾਈਨ ਆ?
ਆ ਆ
ਹੱਥ ਦੁਖਣ ਲੱਗ ਗਿਆ।
ਆ ਜਾ।
ਪਾਣੀ ਪੀਣਾ?
ਕਿੰਨੇ ਤੇ ਲੱਗੀ ਆ?
ਪਾਣੀ ਪੀਣਾ ਪੀਣਾ।
ਪਤਾ ਨਹੀਂ ਪੰਜ
ਪੰਜ ਹਜ਼ਾਰ ਜਿੱਤ ਗਏ।
ਆ ਦੇ ਕਾਪੂ।
ਜੁਵੀ ਜਿਤਾਉਂਦਾ ਵਾ।
ਮੈਂ ਚ ਪੈਣ ਲੱਗਾ ਸੀ।
ਲਿਆ ਸਿੱਟੀ ਆ ਬਾਲੀ ਵਧੀਆ ਚਾਹ।
ਲੈ ਕਿੱਡੀ ਦੂਰੋਂ ਲੱਗਦੀ ਆ ਹਨਾ ਜਾ ਕੇ।
ਚਲੋ ਵੀ।
ਚੱਲ ਚੱਲ ਪਈ ਆਪਣੀ ਲੁੱਡੋ।
ਸਾਡੇ ਕੋ
ਹਾਂ, ਲਾ
ਗੁੱਡ ਬੁਆਏ, ਬਹੁਤ ਵਧੀਆ ਬਈ।
ਰਵਾ ਲਾ ਕੇ ਵੇਖ, ਆਈ ਫੜਾ ਕੇ ਆਈ ਖੇਡੀ ਦਾ ਹੁੰਦਾ ਇਹ ਤਾਂ ਗੇਮਾਂ।
ਰਮਨ, ਤੂੰ ਲਾ ਕੇ ਦੇਖ ਚੱਲ।
ਚਲੋ,
ਸਹੀ ਆ।
ਇੱਕ ਤੇ ਇੱਕ
ਨੰਬਰ ਇੱਕ।
ਇੱਕ ਬੋਲੋ।
ਤੇ
ਨੰਬਰ ਇੱਕ ਤੇ।
ਨੰਬਰ ਇੱਕ ਨਹੀਂ, ਪੁਆਇੰਟ ਇੱਕ, point
ਜੈਸੇ ਮੈਂ ਲਾਇਆ ਨੰਬਰ ਇੱਕ, you know
ਤੁਸੀਂ ਤਾਂ ਥੋੜਾ
ਇੱਕ।
ਜੋ ਵੀ ਆ, ਮੈਂ ਤਾਂ ਨੰਬਰ ਪਾਸ ਗਈ।
ਤੇ ਵਿਚਾਲੇ ਲਾਉਣਾ ਹੁੰਦਾ,
ਚਾਚੀ, ਤੁਸੀਂ ਮੂਹਰੇ, ਚਾਚੂ ਸਭ ਤੋਂ ਪਿੱਛੇ ਆ।
ਚਲੋ
ਵਿਚਾਲੇ ਲਾਉਣਾ ਹੁੰਦਾ।
ਹਾਂ, ਆਈ ਨੋ।
ਜੇ ਵਿਚਾਰੇ
ਚੱਕ, ਕੰਧ ਤੇ ਹੀ ਲਾਤਾ।
ਉਹ ਵੀ ਕੰਧ ਤੇ ਮਾਰ
ਜੇ ਇੱਥੇ ਵੀ ਚੰਬਕ ਲੱਗੀ ਹੁੰਦੀ।
ਜਿਸ ਦੇ ਦੇ ਜੀ ਵੀ ਲਾਸਟ ਟਾਈਮ।
ਲਾ।
ਫੇਰ ਕੰਧ ਤੇ।
ਤੇਰਾ
ਹਾਂ, ਸਹੀ ਆ। ਕਿੰਨੇ ਤੇ ਲੱਗਾ?
ਛੇ ਨਾ ਮਾਰੀ।
ਲੈ ਫੜਾਈ ਦਾ ਕੰਮ।
ਐਡੀ ਦੂਰੋਂ।
ਚੱਲ ਤੂੰ ਤਾਂ ਰਹਿ ਨਹੀਂ ਦੇ ਪੁੱਤ, ਸੁਬਾਹ ਤੱਕ ਲੱਗਾ ਰਹਿ,
ਚੱਕ,
ਇੱਥੇ ਦੇ ਜੀ।
ਸੁਬਾ ਤੱਕ ਲੱਗਾ
ਸੁਬਾਹ ਤੱਕ ਲੱਗਾ ਰਹਿ, ਅਸੀਂ ਸੌਂ ਜਾਂਦੇ ਹਾਂ
ਚੱਕ।
ਤਾਂ।
ਕੀ ਬਾਬਾ
ਚਲੋ
ਚਲੋ, ਆਹ ਕੌਣ ਆ ਲਾਲ?
ਭੈਣ।
ਸੱਚੇ ਪਾਤਸ਼ਾਹ, ਛਿਆਨਵੇਂ ਕਰੋੜੀ ਲੜ ਜੇ ਇਹਦੇ।
ਮੈਂ ਆ ਦੇ ਲੋ, ਸੁੱਖਾ ਸੁੱਕਦੇ ਆ, ਸੱਪ ਲੜਾਉਂਦੇ ਸਾਰਿਆਂ ਦੇ। ਆਹ ਲੜਾਉਂਦਾ ਸਾਰੇ ਸੱਪ।
ਹਾਂ, ਲੜ ਜੇ ਕਰਾ ਲੜ ਜੇ ਬਾਬਾ ਨੜਿਨਵੇਂ ਵਾਲਾ। ਆਏ,
ਹਾਏ,
ਆਏ।
ਮੰਮਾ,
ਜਮਾਂ ਲਾਸਟ ਤੇ ਜਾ ਵੜੀ।
ਸਾਡਾ ਮਜ਼ਾਕ ਉਡਾਉਂਦੇ ਸੀ, ਥੱਲੇ ਆ।
ਮੰਮਾ, ਉਹ ਯੈਲੋ ਵਾਲਾ ਚਾਚੂ ਦਾ, ਬਲੂ ਵਾਲਾ ਮੇਰਾ।
ਉਹ ਆ ਗਏ।
ਚੱਲ ਜੱਸੂ, ਤੁਹਾਡੇ ਨਾਲ ਰਲ ਗਏ, ਤਿੰਨੇ ਜਣੇ ਇਕੱਠੇ ਹੋ ਗਏ।
ਮੈਂ ਵੀ ਖੇਡਣਾ।
ਚਲੋ ਚਲੋ, ਲੜਿਆ ਨਾ ਮੀਨਾ ਤੇ ਉਹੀ ਛਿਆਨਵੇਂ ਵਾਲਾ।
ਸੱਚੀ ਉਹੀ ਉਹਨੇ ਥੱਲੇ ਸੜਤਾ ਜਮਾਂ ਲਿਜਾ ਕੇ ਹਨਾ।
ਹਮ, ਕਾਲੀ ਜਵਾਨ ਆਪਣੀ।
ਸੱਚੀ ਕਾਲੀ ਜ਼ਬਾਨ ਆ ਤੇਰੀ ਤਾਂ। ਕਾਲੀ ਜ਼ਬਾਨ ਵਾਲਾ ਇੱਕ ਆਹ ਚਿੱਟੀ ਜ਼ਬਾਨ ਵਾਲਾ।
ਚਲੋ
ਆਪਾਂ ਆਹ ਦੋ ਹਰਾ ਮੇਰੇ ਨਾਲ ਫਿਰਦਾ ਇੱਕ। ਚਾਚੂ ਨੂੰ ਜਿਤਾਉਣ ਲਈ ਕਾਲਾ ਜਾਦੂ ਕਰਦਾ ਸੱਪ ਜੀ ਜਿੱਤ ਚ।
ਪਾਊਡਰ ਤਾਂ ਚਿੱਟਾ ਵਾ।
ਕਹਿਣਾ ਕੀ ਹੈ ਕਾਲੇ ਜਾਦੂ ਚ?
ਚਲੋ,
ਆ ਚੱਕ, ਕਾਲਾ ਜਾਦੂ, ਜਿੱਤਣਾ ਤਾਂ ਮੈਂ ਆ।
ਕਾ ਦਿਖਾਓ ਕੀ ਹੋਣਾ।
ਕੀ ਬਣਾਇਆ? ਹੱਡੀਆਂ, ਮੂੰਹ।
ਆ ਇਟਾਲੀਅਨ ਚ ਕੀ ਲਿਖਿਆ ਬੈਂਚ?
ਵੇਰ ਦੇ।
ਵਿੰਚਰੇ ਵੇਰਦੇ ਚਾਚੂ ਹਰਾ ਵਣਾ ਵੀ ਹਰਾ ਜਿੱਤੇ।
ਹਾਂ,
ਵੀ ਹਰਾ ਜਿੱਤੇ। ਕਾਲਾ ਜਾਦੂ ਕਰਦਾ ਮੁੰਡਾ। ਦੇਖ ਬ- ਜਿੱਥੇ ਵੀ ਇਹ ਬੱਚਾ ਮਿਲੇ ਤਾਂ ਬਚ ਕੇ ਰਹੋ ਇਹਦੇ ਤੋਂ।
ਚਾਚੇ ਨੂੰ ਜਿਤਾਉਣ ਨੂੰ।
ਜੀ। ਹੁਣ ਅਸੀਂ ਭੈਣ ਹੁਣਾਂ ਨੂੰ ਲੈ ਕੇ ਚੱਲੇ ਹਾਂ ਗੁਰੂ ਘਰ। ਇਹਨਾਂ ਦਾ ਇੱਕ ਇੱਦਾਂ ਦਾ ਸੁਪਨਾ ਪੂਰਾ ਹੋਇਆ ਵਾ, ਜਿਹੜਾ ਕਿ ਜੋ ਵੀ ਸਾਰੇ ਭੈਣ ਭਰਾ ਪਰਦੇਸਾਂ ਦੇ ਵਿੱਚ ਆਉਂਦੇ ਆ, ਹਰ ਇੱਕ ਦਾ ਸੁਪਨਾ ਹੁੰਦਾ ਏ। ਹਾਂਜੀ ਰਮਨ, ਕਿੱਦਾਂ ਦਾ ਲੱਗਦਾ ਤੈਨੂੰ ਜਿਹੜਾ ਤੂੰ ਸੋਚ ਕੇ ਆਈ ਸੀਗੀ ਇਟਲੀ ਤੇ ਉਹ ਤੇਰਾ ਸੁਪਨਾ ਪੂਰਾ ਹੋਇਆ ਵਾ?
ਬਹੁਤ ਹੈਪੀ ਆ ਮੈਂ, ਵਾਹਿਗੁਰੂ ਦਾ ਸ਼ੁਕਰਾਨਾ ਵਾਂ ਕਰੋੜਾਂ ਕਰੋੜਾਂ ਬਾਅਦ ਵੀ ਮੇਰਾ ਡ੍ਰੀਮ ਪੂਰਾ ਹੋ ਗਿਆ।
ਹਾਂਜੀ, ਕਿਉਂਕਿ ਆਪਾਂ ਨੂੰ ਹਮੇਸ਼ਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ, ਉਹਨਾਂ ਦੇ ਕਰਕੇ ਇਹ ਸਭ ਕੁਝ ਹੁੰਦਾ ਏ, ਜੇਕਰ ਆਪਾਂ ਚੰਗੇ ਕਰਮ ਕੀਤੇ ਆ। ਤੇ ਉਸ ਤੋਂ ਬਾਅਦ ਆਪਾਂ ਪਾਰਟੀ ਕਰਾਂਗੇ। ਬਾਕੀ ਅਸੀਂ ਵੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਜਿਹੜੇ ਵੀ ਭੈਣ ਭਰਾ ਪਰਦੇਸਾਂ ਦੇ ਵਿੱਚ ਗਏ ਹੋਏ ਆ, ਪਰਮਾਤਮਾ ਸਾਰਿਆਂ ਦੇ ਸੁਪਨੇ ਪੂਰੇ ਕਰਨ ਜੀ। ਓਕੇ ਜੀ, ਹੁਣ ਆਪਾਂ ਚੱਲਦੇ ਗੁਰੂ ਘਰ ਤੇ ਮਿਲਦੇ ਆਪਾਂ ਤੁਹਾਨੂੰ ਉੱਥੇ ਚੱਲ ਕੇ। ਰੁਮਾਲ ਬੰਨਤਾ ਜੁਬੀ ਦੇ। ਹਾਂਜੀ, ਹੁਣ ਅਸੀਂ ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਆਏ ਸੀਗੇ ਬਾਹਰ ਪਾਰਟੀ ਕਰਨ ਸਪਾਈਸੀ ਕਿਚਨ ਵਾਲਿਆਂ ਦੇ। ਇਹ ਪਾਰਟੀ ਸਾਨੂੰ ਕੀਤੀ ਹੈ ਮੇਰੀ ਭੈਣ ਨੇ।
ਕੀ ਕਿੱਦਾਂ ਕਿਤੇ ਗੱਲ
ਇਹ ਵਾਲਾ ਹੈਗਾ ਸਪਾਈਸੀ ਕਿਚਨ, ਪਹੁੰਚ ਗਏ ਆਪਾਂ। ਉਹਦੇ ਉੱਪਰ ਲਿਖਿਆ spicy kitchen, veg samosa, veg.
ਸਿੰਘ ਵਾਲਿਆਂ ਦੀ ਰੇਹੜੀ ਲੱਗੀ ਹੋਈ ਆ, ਸਿੰਘ ਵਾਲਿਆਂ ਦੀ ਰੇਹੜੀ ਲੱਗੀ ਗੋਲ ਗੱਪਿਆਂ ਦੀ।
ਹਾਂਜੀ, ਹੁਣ ਅਸੀਂ ਸਪਾਈਸੀ ਕਿਚਨ ਵਾਲਿਆਂ ਦੇ ਖਾਣਾ ਖਾ ਕੇ ਆ ਗਏ ਸੀਗੇ। ਬਹੁਤ ਟੇਸਟੀ ਸੀ ਸਾਰਾ ਕੁਛ। ਤੇ ਸਭ ਤੋਂ ਵੱਧ ਵਧੀਆ ਕੀ ਲੱਗਿਆ ਰਮਨ ਤੈਨੂੰ?
Spring roll.
Spring roll ਮੈਨੂੰ ਵਧੀਆ ਲੱਗੇ, ਗੋਲ ਗੱਪੇ ਤਾਂ ਨਹੀਂ ਵਧੀਆ ਲੱਗੇ, ਰੈਡੀਮੇਡ ਸੀਗੇ ਹਨਾ।
ਹਾਂਜੀ, ਸਾਰੇ ਸੀ ਵੈਸੇ ਵਧੀਆ ਸੀ।
ਤੇ ਬਾਕੀ ਖਾਣਾ ਟੇਸਟੀ ਸੀਗਾ। ਗਰਾਸੀਏ ਮੀਲੇ ਤੇ ਬਲੌਗ ਦੇ
ਫਰੈਗ ਨਹੀਂ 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 ਨਹੀਂ, ਭੈਣ ਹੁਣਾਂ ਨੇ ਸਾਡੇ ਲਈ ਬਹੁਤ ਕੁਛ ਕੀਤਾ। ਇਹ ਤਾਂ ਇੰਨੀ ਕੀ ਗ- ਇੰਨਾ ਕੀ ਆ ਉਸ ਚੀਜ਼ ਦੇ ਸਾਹਮਣੇ ਇੰਨਾ ਕੀ ਆ।
ਕੋਈ ਨਹੀਂ, ਹਾਂ, ਭੈਣ ਭਰਾ ਲਈ ਕਰਨਾ ਹੁੰਦਾ। ਤੇ ਬਲੌਗ ਦੇ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਪਾਰਟੀ ਕਾਹਦੀ ਸੀ। ਤੇ ਹੁਣ ਆਪਾਂ ਥੋੜੀ ਜਿਹੀ ਸ਼ਾਪਿੰਗ ਕਰਨ ਆਏ ਆ। ਇਹਨੇ ਆਪਣੇ ਹਵੀ ਨੂੰ ਸ਼ਾਪਿੰਗ ਕਰਵਾਉਣੀ ਆ ਹਨਾ।
ਹਾਂਜੀ,
ਹਬੀ ਇਹਨੂੰ ਕਰਵਾਉਂਦਾ, ਇਹ ਉਹਨੂੰ। ਸਕਾਰਪਾ ਮੁੰਦੋ ਵਾਲਿਆਂ ਦੇ ਆਏ ਆ ਅਸੀਂ।
ਇਹ ਕੁੜੀਆਂ ਵਾਲੇ ਕਿ ਮੁੰਡੇ ਵਾਲੇ ਜੱਸੂ?
ਇੱਥੇ ਜ਼ਿਆਦਾਤਰ ਸਾਰੀਆਂ ਕੰਪਨੀ ਦੀਆਂ ਚੀਜ਼ਾਂ ਹੁੰਦੀਆਂ ਵਾ।
ਅੱਛਾ, ਆਹ ਇੰਨ ਵਾਲੇ ਬੂਟ ਨਾ ਜੁਵੀ ਨੂੰ ਅਸੀਂ ਇੱਥੇ ਲੈ ਕੇ ਦਿੱਤੇ ਸੀ ਉਦੋਂ, ਫੈਰ ਤਾਂ ਲੱਗੀ ਹੋਈ ਸੀ ਰਮਨ।
ਅੱਛਾ ਜੀ।
ਹੂੰ, ਬਹੁਤ ਲੱਗੀਆਂ ਦੇ ਹੁਣ ਵੀ ਪੈਂਹਠ ਤੋਂ ਕੱਟ ਕੇ ਲਾਏ ਹੋਏ ਆ ਅਠਵੰਜਾ ਦੇ। ਹੂੰ,
venticinque euro.
ਪਚਾਸੀ ਤੋਂ ਕੱਟ ਕੇ ਚੌਂਤੀ ਦਾ ਲਾਇਆ। ਕੁੜੀਆਂ ਦੇ ਸ਼ੂ ਦੇ ਕਲਰ ਬਹੁਤ ਸੋਹਣੇ ਲੱਗਦੇ ਮੈਨੂੰ, ਹਨਾ? ਛੋਟੇ ਬੱਚਿਆਂ ਦੇ। ਨਾਲੇ ਆਪਾਂ ਲੈਣਾ ਇੱਕ ਸਕੂਲ ਬੈਗ। ਹਾਂ, ਇਹ ਤਾਂ ਸੋਹਣਾ ਏ।
venticinque euro.
ਗਰਾਂਦੇ ਆ, ਛੋਟਾ ਲੱਗਦਾ ਮੈਨੂੰ।
ਮੈਂ ਨੀ ਤੈਨੂੰ ਪਤਾ ਜਿਸ ਤੂੰ ਲੈਣੀ ਲੈ ਲੈ।
ਸੋਹਣੇ ਆ
Diamond ring.
ਮੈਨੂੰ ਤੈਨੂੰ ਪਤਾ ਇਹ
ਹੈ, ਬਹੁਤ ਸੋਹਣੀਆਂ ਇਹਨਾਂ ਦੇ।
ਮਮਾ sei euro ਦੀ।
ਸਹੀ ਹੈ। ਜਿਹੜੇ ਰੀਜਨਲ ਹੁੰਦੇ ਉਹ ਥੋੜੇ ਹੈਵੀ ਚ ਹੁੰਦੇ ਆ। ਤੁਰ ਲੇਂਗੀ ਪਾ ਕੇ? ਦੇਖ ਪਾ ਕੇ।
ਇਸ ਸਾਈਜ਼ ਛੋਟਾ।
ਬਾਹਲਾ ਨਹੀਂ ਐ ਨੀਵਾਂ ਜਿਹਾ ਹੁੰਦਾ ਪੈਰ।
ਉਹ ਚਾਚੀ ਬਹੁਤ ਸੋਹਣੀ ਆ।
ਬਹੁਤ ਘੈਂਟ ਆ।
ਸਾਈਜ਼ ਥੋੜਾ ਵੱਡਾ ਚਾਹੀਦਾ ਨਾ।
ਛੋਟਾ ਏ। ਕਾਂ ਦੇ ਕਿੱਦਾਂ ਦੇ ਆ ਲੇਡੀਜ਼ ਵਾਲੇ ਸੈਂਡਲ। ਆ, ਡਰੀ ਜਾਂਦਾ ਏ।
ਉਹ ਕਾਹਤੋਂ ਨੰਗਾ ਵਾ?
ਉਹ ਡਰਦਾ ਉਹ ਤੋਂ। ਜੀ ਤੈਨੂੰ ਨਹੀਂ ਡਰ ਲੱਗਦਾ? ਹੁਣ ਅਸੀਂ ਆਏ ਆ ਚਨੇਚੀਆਂ ਦੇ। ਇੱਦਾਂ ਇਟਲੀ ਦਾ ਝੰਡਾ, ਨਾਲ ਤਾਂ ਤੈਨੂੰ ਇੰਡੀਆ ਦਾ ਝੰਡਾ ਪਸੰਦ ਆ ਕਿ ਦੋਨੇ ਹੀ? ਇਟਲੀ ਦਾ ਵੀ ਤੇ ਇੰਡੀਆ ਦਾ ਵੀ।
ਚਾਚੂ ਆ ਲੈਣਾ ਚਾਚੂ।
ਉਦਾਂ ਵੀ ਲਾ
ਉਹ ਤਾਂ ਮੇਰੀ ਇੰਡੀਆ ਦੀ ਆ ਜਿੱਥੇ ਕੈਨੇਡਾ ਲਿਖਿਆ। ਆ ਵੀ ਠੀਕ ਆ, ਪੰਦਰਾਂ ਯੂਰੋ ਦੀ ਆ।
ਉਹ ਭੈਣੇ ਉਹ ਨਹੀਂ ਹੋਣਾ, ਉਹ ਨਹੀਂ ਹੋਇਆ।
ਕਲਰ ਨਹੀਂ ਉਹ ਆ। ਸਤਾਰਾਂ ਯੂਰੋ ਦੀ। Cosa comprare?
Solo questo, solo questo.
Fammi vedere. Ok. Halloween ਆ ਰਿਹਾ ਨਾ, ਉਸ ਕਰਕੇ ਇਹਨਾਂ ਨੇ ਡੈਕੋਰੇਸ਼ਨ ਕਰਨੀ ਸ਼ੁਰੂ ਵੀ ਕਰਤੀ। ਆਹ ਸਾਰਾ ਸਮਾਨ ਹੈਲੋਵੀਨ ਦਾ ਏ। ਪੇਠੇ ਤੇ ਮੂੰਹ ਬਣਿਆ ਹੋਇਆ। ਇੱਕ ਲੈ ਫੇਸ ਵਾਸ਼, ਇੱਕ ਹੈ ਸਕਰੱਬ।
ਡੇਟ ਡੂਟ ਦੇਖੀ ਜਸੂ, ਐਕਸਪਾਇਰੀ ਇਹਦੇ ਤੇ ਮੈਂਸ਼ਨ ਹੀ ਨਹੀਂ ਕਰਦੇ ਹਨਾ।
ਬੋਮੈਨ ਕਾ ਤੋਂ ਮੈਨ ਨੂੰ ਲੈ ਕੇ ਦੇਣੇ ਕੱਪੜੇ ਤਾਂ ਆਪਾਂ
You know?
ਬੋਮੈਨ ਹੀ ਖਰੀਦੀ ਜਾਂਦੀਆਂ ਕੱਪੜੇ ਸਾਰੀਆਂ। ਹੁਣ ਆਪਾਂ ਜੁਬੀ ਹੁਣਾਂ ਦੇ ਸਕੂਲ ਦਾ ਸਮਾਨ ਲੈਣੇ ਆ। ਅੱਛਾ, ਇਹ ਖਾਂਦਾ ਹੁੰਦਾ ਟਿੱਕੀ ਜਿਹਾ ਤਾਂ ਵਧੀਆ ਵਾ। ਚਲੋ
ਇਹ ਫੋਰਮਾਜੋ ਹੁੰਦੀ ਆ। ਹਾਂ, ਲੈ ਲਈ ਪਲੇਟਾਂ ਜੀ।
ਦਹੀਂ ਸਕੂਲ ਵਾਲੀ ਉਹ ਲੈ ਲਈ ਮੈਂ। ਆਹ ਵਾਲਾ ਕਹਿੰਦਾ ਇਹ ਦੋਲਚੇ ਦੀ ਬਰਗਰ ਚ ਪਾ ਕੇ ਖਾਣ ਨੂੰ। ਚਲੋ ਜਸਮੀਨ, ਹੁਣ ਇਹਨੂੰ ਮੇਥੀ ਪੋਸਤੋ ਕਰ ਮੈਂ ਲੈ ਕੇ ਬਹਿ ਗਈ। ਹੁਣ ਆਪਾਂ ਅੱਗੇ ਘਰੇ ਤੇ ਆਪਾਂ ਰੱਖਦੇ ਸਾਰਾ ਸਮਾਨ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਜਿਹੜੀ ਆਪਾਂ ਕੱਪੜਿਆਂ ਦੀ ਸ਼ਾਪਿੰਗ ਕੀਤੀ, ਉਹ ਵੀ ਦਿਖਾਉਂਦੇ ਤੁਹਾਨੂੰ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਂਗੀ ਜਿਹੜੀ ਅਸੀਂ ਅੱਜ ਸ਼ਾਪਿੰਗ ਕੀਤੀ ਆ, ਮੈਂ, ਮੇਰੀ ਸਿਸਟਰ ਨੇ ਤੇ ਐਂਡ ਮੇਰੀ ਬੇਟੀ ਲਈ, ਤੇ ਬਹੁਤ ਘੱਟ ਰੇਟ ਤੇ ਮਿਲ ਗਏ ਸਾਨੂੰ ਕੱਪੜੇ। ਤੇ ਮੇਰੀ ਵੀ ਆਦਤ ਆ, ਮੈਂ ਜ਼ਿਆਦਾ ਕੋਸਟਲੀ ਨਹੀਂ ਕੱਪੜੇ ਲੈਂਦੀ ਹੁੰਦੀ, ਦਸ ਵੀਹ ਯੂਰੋ ਤੱਕ ਲਿਮਟ ਆ, ਹਨਾ। ਤੇ ਜਦੋਂ ਇੰਡੀਆ ਜਾਂਦੇ ਉਦੋਂ ਜ਼ਰੂਰ ਕੰਪਨੀ ਦੇ ਕੱਪੜੇ ਲੈ ਲਈਦੇ, ਬੱਚਿਆਂ ਨੂੰ ਲੈ ਦਈਦੇ ਆ ਕਿਉਂਕਿ ਸਕੂਲ ਜਾਂਦੇ ਆ। ਹਾਂਜੀ, ਜਿਹੜਾ ਆਹ ਵਾਲਾ ਟੌਪ ਵਾ, ਇਹ ਉੱਦਾਂ ਅਠਾਰਾਂ ਯੂਰੋ ਦਾ ਸੀ, ਅਠਾਰਾਂ ਤੋਂ ਕੱਟ ਕੇ ਪੰਜ ਯੂਰੋ ਦਾ ਲੱਗਿਆ ਸੀ। ਮੈਂ ਤੇ ਮੇਰੀ ਭੈਣ ਨੇ ਸੇਮ ਲਏ ਆ।
ਤੇ ਮੇਰੇ ਦੇ ਉੱਤੇ ਬਹਿ।
ਉਸ ਤੋਂ ਬਾਅਦ ਹੈਗੀ ਆ ਸ਼ਾਰਟ ਜੈਕਟ ਹਾਫ ਬਾਜੂ ਵਾਲੀ, ਤੇ ਇਹਦਾ ਵੀ ਪ੍ਰਾਈਜ਼ ਸੀਗਾ ਪਹਿਲਾਂ ਵੀਹ ਯੂਰੋ, ਵੀਹ ਤੋਂ ਬਾਰਾਂ, ਬਾਰਾਂ ਤੋਂ ਪੰਜ, ਇਹ ਵੀ ਮੈਨੂੰ ਪੰਜ ਯੂਰੋ 'ਚ ਮਿਲ ਗਈ, ਕਿਉਂਕਿ ਜਦੋਂ ਸੀਜ਼ਨ ਆਫ ਹੁੰਦਾ ਨਾ, ਬਹੁਤ ਫੈਰਤਾ 'ਚ ਕੱਪੜੇ ਮਿਲ ਜਾਂਦੇ ਇਟਲੀ ਦੇ ਵਿੱਚ। ਤਾਂ ਸੇਮ ਮੇਰੀ ਸਿਸਟਰ ਦੀ, ਇਹ ਵੀ ਪੰਜ ਯੂਰੋ ਦੇ ਆ। ਇਹ ਆਹ ਵਾਲਾ ਟੌਪ ਵੀ ਪੰਜ ਯੂਰੋ ਦਾ। ਤੇ ਇਹ ਵਾਲੀ ਲੈਗੀ ਵੀ ਬਹੁਤ ਵਧੀਆ ਦਾ ਸਟਾਫ ਵਾ, ਲੈਦਰ ਟਾਈਪ, ਇਹ ਵੀ ਪੰਜ ਯੂਰੋ ਦੀ, ਪਹਿਲਾਂ ਸੀਗੀ ਦਸ ਯੂਰੋ ਦੀ। ਨੌਵੇਂ ਨਵੰਤਾ ਨੌਵੇਂ। ਜੀਨ ਦੀ ਪੈਂਟ ਇਹ ਵੀ ਲੈ ਕੇ ਆਏ ਆਪਾਂ। ਵੈਸੇ ਇਹ ਸੀਗੀ ਅਠਾਈ ਯੂਰੋ ਦੀ, ਅਠਾਈ ਯੂਰੋ ਦੀ ਸੀ, ਅਠਾਈ ਤੋਂ ਕੱਟ ਕੇ ਫਿਰ ਉਹਨਾਂ ਨੇ ਲਾਈ ਸੀ ਵੀਹ ਦੀ, ਤੇ ਵੀਹ ਤੋਂ ਹੁਣ ਪੰਜ ਯੂਰੋ ਦੀ ਲੱਗੀ ਸੀ। ਆਪਾਂ ਪੰਜ ਦੀ ਲੈ ਕੇ ਆਂਦੀ ਪੈਂਟ। ਜਿਹੜੇ ਓ ਬੀ ਐਸ ਵਾਲੇ ਇਹ ਥੋੜ੍ਹੇ ਜਿਹੇ ਮਹਿੰਗੇ ਆ ਕੱਪੜੇ, ਕੰਪਨੀ ਦੇ ਹੁੰਦੇ ਤੁਹਾਨੂੰ ਪਤਾ ਨਾ। ਤੇ ਇਹ ਇਕੱਲਾ ਵਾਲਾ ਟੌਪ ਹੀ ਚੌਵੀ ਯੂਰੋ ਦਾ ਆ, ਮੇਰੀ ਸਿਸਟਰ ਨੇ ਲਿਆ ਵਾ, ਇਹ ਪੰਦਰਾਂ ਦਾ ਆ। ਓਕੇ ਜੀ, ਹੁਣ ਆਪਾਂ ਵੀਡੀਓ ਕਰਨ ਲੱਗੇ ਆ ਬੰਦ, ਤੇ ਜਿਹੜੀ ਆਪਾਂ ਖੁਸ਼ਖਬਰੀ ਤੁਹਾਨੂੰ ਦੱਸਣੀ ਆ, ਆਪਾਂ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਇੱਕ ਗੈਸਟ ਹੋਰ ਆ ਰਿਹਾ, ਦੋਨੇ ਦੱਸਣਗੇ ਤੁਹਾਨੂੰ। ਜੇਕਰ ਵੀਡੀਓ ਸਾਡੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਬਾਏ ਜੀ ਸਾਰਿਆਂ ਨੂੰ।